ਜੋ ਵੀ dog ਮੈਨੂੰ ਮਿਲਦਾ, ਜੇ ਮੇਰਾ ਪੋਸੀਬਲ ਹੁੰਦਾ ਤਾਂ ਮੈਨੂੰ ਉਸ ਟਾਈਮ ਰੈਸਕਿਊ ਕਰ ਲੈਣਾ, ਨਹੀਂ ਉਹਨੂੰ ਸ਼ਾਮ ਨੂੰ ਜਾਂ ਅਗਲੇ ਦਿਨ ਜ਼ਰੂਰ ਰੈਸਕਿਊ ਕਰੀਦਾ ਉਹਨੂੰ। ਇਸ ਵਕਤ ਮੇਰੇ ਕੋਲੇ ਬਾਰਾਂ ਤੇਰਾਂ dog ਆ ਜਿਹੜੇ ਟੋਟਲੀ ਮੰਨ ਲਓ ਕੋਈ ਪੈਰਾਲਾਈਜ਼ ਆ, ਕਿਸੇ ਨੂੰ ਪਾਰਵੋ ਹੋਈ ਵੀ ਆ, ਕੋਈ ਨਾ ਕੋਈ ਪ੍ਰੋਬਲਮ 'ਚ ਨੇ ਸਾਰੇ ਉਹ। ਇਸ ਦੇ ਜਿਹੜੇ ਪੈਰ ਆ ਉਹ ਬਿਲਕੁਲ ਗਲ ਚੁੱਕੇ ਆ ਤੇ ਪਿਛਲੇ ਪੈਰ ਪੈਰਾਲਾਈਜ਼ ਰਹੇ, ਤੁਰ ਨਹੀਂ ਸਕਦਾ ਬਿਲਕੁਲ ਵੀ। ਹੁਣ ਇਹ ਤਕਰੀਬਨ ਦੋ ਸਾਲਾਂ ਤੋਂ ਇਸ ਤਰ੍ਹਾਂ ਹੀ ਪਿੰਜਰੇ 'ਚ ਆ, ਥੋੜ੍ਹਾ ਘਣਾ ਤੁਰ ਸਕਦਾ ਬਸ। ਇਹਦੇ ਉੱਪਰ ਦੀ ਕੋਈ ਟਰੈਕਟਰ ਟਰਾਲੀ ਲੰਘ ਗਿਆ ਸੀਗਾ ਤੇ ਪਰ ਇਹ ਇਹ ਵੀ ਪੈਰਾਲਾਈਜ਼ਡ ਹੀ ਆ ਕਿਸਮ ਨਾਲ। ਤੇ ਹਜੇ ਇਹਦਾ ਟਰੀਟਮੈਂਟ ਲਈ ਇਹਨੂੰ ਲੁਧਿਆਣਾ ਯੂਨੀਵਰਸਿਟੀ ਲੈ ਕੇ ਜਾਵਾਂਗੇ ਨੈਕਸਟ ਵੀਕ 'ਚ, ਕਿਉਂਕਿ ਟਾਈਮ ਅਪੁਆਇੰਟਮੈਂਟ ਮਿਲੀ ਹੋਈ ਆ। ਪਰ ਤਕਰੀਬਨ ਇਹ ਇਹ ਵੀ ਤੁਰ ਨਹੀਂ ਤੁਰ ਫਿਰ ਨਹੀਂ ਸਕੂਗਾ। ਤੇ ਉਹ ਪਹਿਲਾਂ ਬਿਲਕੁਲ ਘੜੀਸ ਘੜੀਸ ਕੇ ਤੁਰਦਾ ਸੀਗਾ ਤੇ ਪਰ ਹੁਣ ਤਕਰੀਬਨ ਉਹਨੂੰ ਚਾਰ ਪੰਜ ਦਿਨ ਹੋ ਗਏ, ਹੁਣ ਆਪਦੀਆਂ ਲੱਤਾਂ 'ਤੇ ਖੜ੍ਹਾ ਹੋਣ ਜੋਗਾ ਹੋ ਗਿਆ। ਖੁਰਾਕ ਖਰੂਕ ਮਿਲਦੀ ਰਹੀ, ਟਰੀਟਮੈਂਟ ਹੁੰਦਾ ਰਿਹਾ। ਇਹਦੀ ਆਈਜ਼ ਦੀ ਪ੍ਰੋਬਲਮ ਆ, ਇਹ ਦੇਖ ਨਹੀਂ ਸਕਦਾ, ਸਿਰਫ ਇਸ ਜਗ੍ਹਾ ਦੀ ਇਹਨੂੰ ਜੱਜਮੈਂਟ ਆ, ਉਹਦਾ ਕਰਕੇ ਇੰਨੇ ਸਰਕਲ ਦੇ ਵਿੱਚ ਤਾਂ ਤੁਰਿਆ ਫਿਰਦਾ, ਪਰ ਇਸ ਨੂੰ ਅਸੀਂ ਬਾਹਰ ਰੀਜ਼ ਨਹੀਂ ਕਰ ਸਕਦੇ, ਕਿਤੇ ਵੀ ਹੋਰ ਜਗ੍ਹਾ ਦੇ ਉੱਪਰ ਇਹ ਨਹੀਂ ਦੇਖ ਸਕਦਾ।
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਜਿਵੇਂ ਮੈਂ ਸੇਵਾ ਦੀ ਗੱਲ ਕੀਤੀ ਵੀ ਬੇਜ਼ੁਬਾਨਾਂ ਦੀ ਸੇਵਾ ਕਰਦੇ ਹੋ ਤੁਸੀਂ, ਹਨਾ, ਜਿਹੜੇ ਵੀ dog ਤੁਸੀਂ ਰੈਸਕਿਊ ਕਰਕੇ ਲੈ ਕੇ ਆਉਣੇ ਹੋ, ਪਹਿਲਾਂ ਤਾਂ ਮੈਂ ਇਹੀ ਸਵਾਲ ਕਰੂੰਗਾ ਵੀ ਸ਼ੁਰੂਆਤ ਕਿਵੇਂ ਹੁੰਦੀ ਹੈ ਇਹ ਸੇਵਾ ਦੀ?
ਇਹ ਸੇਵਾ ਦੀ ਜਿਹੜੀ ਸ਼ੁਰੂਆਤ ਆ ਦੋ ਹਜ਼ਾਰ ਸਤਾਰਾਂ ਦੇ ਕਰੀਬ, ਮੰਨ ਲਓ ਮੈਂ ਇੱਕ ਵਾਰ ਮੋਗੇ ਆਪਦੇ ਕੰਮ ਤੋਂ ਆ ਰਿਹਾ ਸੀਗਾ, ਦੀਵਾਲੀ ਦੀ ਰਾਤ ਸੀਗੀ ਤੇ ਇੱਕ dog ਸੜਕ ਦੇ ਵਿੱਚ ਪਿਆ ਸੀਗਾ ਤੇ ਉਸ ਦਿਨ ਤਾਂ ਮੈਂ ਲੰਘ ਆਇਆ ਕਿਉਂਕਿ ਮੈਨੂੰ ਕਾਹਲੀ ਸੀਗੀ, ਤਿਉਹਾਰ ਦਾ ਦਿਨ ਸੀਗਾ। ਪਰ ਜਦੋਂ ਮੈਂ ਅਗਲੇ ਦਿਨ ਗਿਆ ਮਾਰਨਿੰਗ ਤਾਂ ਉਹ dog ਉੱਥੇ ਮਰਿਆ ਪਿਆ ਸੀਗਾ ਤੇ ਮੈਨੂੰ ਦੇਖ ਕੇ ਬਹੁਤ ਦੁੱਖ ਲੱਗਿਆ। ਉਸ ਤੋਂ ਬਾਅਦ ਅੱਜ ਤੱਕ ਮੈਂ ਕਦੇ ਸੜਕ ਤੋਂ ਲੰਘਿਆ ਨਹੀਂ ਗਾ। ਜੋ ਵੀ dog ਮੈਨੂੰ ਮਿਲਦਾ, ਜੇ ਮੇਰਾ ਪੋਸੀਬਲ ਹੁੰਦਾ ਤਾਂ ਮੈਨੂੰ ਉਸ ਟਾਈਮ ਰੈਸਕਿਊ ਕਰ ਲੈਣਾ, ਨਹੀਂ ਉਹਨੂੰ ਸ਼ਾਮ ਨੂੰ ਜਾਂ ਅਗਲੇ ਦਿਨ ਜ਼ਰੂਰ ਰੈਸਕਿਊ ਕਰੀਦਾ ਉਹਨੂੰ।
ਅੱਛਾ ਬਾਈ, ਜੇ ਮੈਂ ਗੱਲ ਕਰਾਂ ਤਾਂ ਹੁਣ ਟੋਟਲੀ ਤੁਹਾਡੇ ਕੋਲ ਕਿੰਨੇ dog ਹੈਗੇ ਆ?
ਇਸ ਵਕਤ ਮੇਰੇ ਕੋਲੇ ਬਾਰਾਂ ਤੇਰਾਂ dog ਆ ਜਿਹੜੇ ਟੋਟਲੀ ਮੰਨ ਲਓ ਕੋਈ ਪੈਰਾਲਾਈਜ਼ ਆ, ਕਿਸੇ ਨੂੰ ਪਾਰਵੋ ਹੋਈ ਵੀ ਆ, ਕੋਈ ਨਾ ਕੋਈ ਪ੍ਰੋਬਲਮ 'ਚ ਨੇ ਸਾਰੇ ਉਹ।
ਅੱਛਾ ਨਾ, ਮੈਂ ਤੁਹਾਨੂੰ ਇੱਕ ਮੋਟਾ ਮੋਟਾ ਦੱਸ ਦਿੰਦਾ ਬਾਈ, ਜਿਹੜੇ ਹੈਗੇ ਨਾ ਪੇਸ਼ੇ ਵੱਲੋਂ ਨਾ ਕਹਿ ਸਕਦੇ ਕਿ ਬਾਈ ਹੁਣਾਂ ਦੀ ਇਮੀਗ੍ਰੇਸ਼ਨ ਦਾ ਆਪਣਾ ਆਫਿਸ ਹੈ, ਆਈਲੈਟਸ ਦਾ ਸੈਂਟਰ ਹੈ ਇਹਨਾਂ ਦਾ। ਉਹ ਪੇਸ਼ੇ ਨਾਲੋਂ ਮਤਲਬ ਆਪਾਂ ਕਹਿ ਸਕਦੇ ਸਟੈਂਡਰਡ ਦੇ ਪੇਸ਼ੇ ਨਾਲੋਂ ਇੱਕ ਜਿਹੜੀ ਸੇਵਾ ਬਾਈ ਨਾਲ ਉਹ ਵੀ ਕਰਦੇ ਆ। ਤੇ ਬਾਈ ਹੁਣ ਜਿਹੜੇ ਆਪਣੇ ਕੋਲ ਆ dog ਹੈਗੇ ਆ, ਥੋੜ੍ਹਾ ਜਿਹਾ ਇਹਨਾਂ ਬਾਰੇ ਵੀ ਜਾਣਕਾਰੀ ਸਾਨੂੰ ਦਿਓ ਵੀ ਇਹ ਕਦੋਂ ਰੈਸਕਿਊ ਕੀਤਾ, ਕਿੱਥੋਂ ਕੀਤਾ ਤੇ ਕੀ ਗੱਲਬਾਤ ਹੈਗੀ ਆ ਇਹਨਾਂ
ਇਹ dog, ਇਹਦਾ ਨਾਮ ਮਿੱਕੀ ਆ, ਇਹ ਪਿੰਡ ਤਖਤੂਪੁਰਾ ਸਾਡੇ ਨੇੜੇ ਪੈਂਦਾ, ਇਹ ਉੱਥੋਂ ਰੈਸਕਿਊ ਹੋਇਆ ਸੀ। ਇਹਦੇ ਇੱਕ ਲੱਤ ਹੈ ਨਹੀਂ ਗੀ ਬਿਲਕੁਲ। ਮੈਂ ਪਹਿਲਾਂ ਜਿੰਮ ਜਾਂਦਾ ਹੁੰਦਾ ਸੀਗਾ ਉਸ ਟਾਈਮ ਇੱਕ ਸਾਲ ਪਹਿਲਾਂ, ਤੇ ਉਦੋਂ ਰਸਤੇ ਦੇ ਵਿੱਚ ਇਹ ਮੈਨੂੰ ਉੱਥੇ ਮਿਲਿਆ ਸੀਗਾ ਤੇ ਇਹਦੇ ਇੱਕ ਲੱਤ ਬਿਲਕੁਲ ਵੀ ਹੈ ਨਹੀਂ ਗੀ ਤੇ ਉਹ ਸੜਕ 'ਤੇ ਰਹਿਤ ਫਿਰਦਾ ਸੀ, ਲਹੂ ਨਿਕਲਦਾ ਹੁੰਦਾ ਸੀ ਇਹਦੋਂ। ਤਾਂ ਫਿਰ ਇੱਕ ਮੰਨ ਲਓ ਚੌਥੇ ਪੰਜਵੇਂ ਦਿਨ ਜਾ ਕੇ ਮੈਂ ਉੱਥੇ ਆਲੇ ਦੁਆਲੇ ਪੁੱਛਿਆ ਵੀ ਇਹਨੂੰ ਕੋਈ ਰੱਖਿਆ ਵਾ ਕਿਸੇ ਨੇ, ਤਾਂ ਮੰਨ ਲਓ ਕਹਿੰਦੇ ਪਹਿਲਾਂ ਕਿਸੇ ਦਾ ਰੱਖਿਆ ਹੁੰਦਾ ਸੀਗਾ ਪਰ ਹੁਣ ਛੱਡਤਾ। ਤਾਂ ਮੈਂ ਇਹਨੂੰ ਰੈਸਕਿਊ ਕਰਕੇ ਲਿਆਂਦਾ, ਇੱਕ ਸਾਲ ਹੋ ਗਿਆ ਇਹ ਉਸ ਮੇਰੇ ਕੋਲ ਹੀ ਆ ਹੁਣ ਇਸ ਵਕਤ।
ਤੇ ਨਾ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਬਹੁਤ ਸਾਰੇ dog ਨੇ, ਜਿੱਦਾਂ ਇਹ ਵੀ dog ਆ, ਹੋਰ ਵੀ ਬੜੇ dog ਹੈਗੇ ਆ। ਤੇ ਬਾਈ ਇਹਨੂੰ ਕੀ ਦਿੱਕਤ ਹੋਈ ਵੀ ਹੈ?
ਇਹ ਇਹ ਹੈ ਤਾਂ ਨਸਲ ਦਾ dog ਆ, ਜਿਵੇਂ ਬਰੀਡਰ ਪੈਸੇ ਕਮਾਉਣ ਦੀ ਖਾਤਰ ਜਾਨਵਰਾਂ ਦੇ ਬੱਚੇ ਵੇਚੀ ਜਾਂਦੇ ਅੱਗੇ ਦੀ ਅੱਗੇ, ਉਸ ਤਰ੍ਹਾਂ ਇਹ ਵੀ ਕਿਸੇ ਨੂੰ ਸੇਲ ਹੋ ਗਿਆ ਸੀਗਾ, ਪਰ ਉਹਨਾਂ ਬੰਦਿਆਂ ਨੇ ਬਾਅਦ ਦੇ ਵਿੱਚ ਇਹਦੀ ਕੇਅਰ ਨਹੀਂ ਕੀਤੀ ਅਤੇ ਇਸ ਦੇ ਜਿਹੜੇ ਪੈਰ ਆ ਉਹ ਬਿਲਕੁਲ ਗਲ ਚੁੱਕੇ ਆ, ਪਿਛਲੇ ਪੈਰ ਪੈਰਾਲਾਈਜ਼ ਰਹੇ, ਤੁਰ ਨਹੀਂ ਸਕਦਾ ਬਿਲਕੁਲ ਵੀ। ਹੁਣ ਇਹ ਤਕਰੀਬਨ ਦੋ ਸਾਲਾਂ ਤੋਂ ਇਸ ਤਰ੍ਹਾਂ ਹੀ ਪਿੰਜਰੇ 'ਚ ਆ, ਥੋੜ੍ਹਾ ਘਣਾ ਤੁਰ ਸਕਦਾ ਬਸ।
ਇੱਕ ਨਾ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਕ ਉਹ dog, ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ ਇੱਕ ਵਾਰ, ਉਹ ਛੋਟਾ ਜਿਹਾ ਬੱਚਾ ਉਹ ਨਾ ਦਰਖਤ ਦੇ ਥੱਲੇ ਪਿਆ ਹੈਗਾ ਸੁੱਤਾ, ਤੇ ਉਹ ਵੀ ਰੈਸਕਿਊ ਕੀਤਾ ਹੋਇਆ ਜੀ ਆਪਣਾ।
ਉਹ ਬੁੱਟਰ ਪਿੰਡ ਤੋਂ ਰੈਸਕਿਊ ਕੀਤਾ, ਉਹਨੂੰ ਤਕਰੀਬਨ ਇੱਕ ਹਫ਼ਤਾ ਹੋਇਆ ਰੈਸਕਿਊ ਕੀਤੇ ਨੂੰ। ਇਹਦੇ ਉੱਪਰ ਦੀ ਕੋਈ ਟਰੈਕਟਰ ਟਰਾਲੀ ਲੰਘ ਗਿਆ ਸੀਗਾ ਅਤੇ ਪਰ ਇਹ ਇਹ ਵੀ ਪੈਰਾਲਾਈਜ਼ਡ ਹੀ ਆ ਕਿਸਮ ਨਾਲ। ਬੜਾ ਡਾਕਟਰਾਂ ਦੇ ਐਕਸਰੇ ਹੋਏ ਨੇ ਇਹਦੇ ਅਤੇ ਹਜੇ ਇਹਦਾ ਟਰੀਟਮੈਂਟ ਲਈ ਇਹਨੂੰ ਲੁਧਿਆਣਾ ਯੂਨੀਵਰਸਿਟੀ ਲੈ ਕੇ ਜਾਵਾਂਗੇ ਨੈਕਸਟ ਵੀਕ 'ਚ, ਕਿਉਂਕਿ ਟਾਈਮ ਅਪੁਆਇੰਟਮੈਂਟ ਮਿਲੀ ਹੋਈ ਆ। ਪਰ ਤਕਰੀਬਨ ਇਹ ਇਹ ਵੀ ਤੁਰ ਨਹੀਂ ਤੁਰ ਫਿਰ ਨਹੀਂ ਸਕੂਗਾ।
ਤੇ ਹੋਰ ਵੀ ਨਾ ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਸਾਰੇ dog ਹੈਗੇ ਆ ਬਾਈਆਂ ਕੋਲੇ, ਤੇ ਜਿਵੇਂ ਇੱਧਰ ਵੀ ਤੁਸੀਂ ਨਿਗਾਹ ਮਾਰ ਲਓ, ਇਹ ਵੀ ਮਤਲਬ dog ਨੇ ਸਾਰੇ ਦੇ ਸਾਰੇ। ਬਾਈ ਜੀ ਇਹ ਵੀ ਰੈਸਕਿਊ ਕੀਤਾ ਹੋਇਆ।
ਇਹ ਵੀ ਇਹ ਵੀ ਰੈਸਕਿਊ ਕੀਤਾ ਹੋਇਆ ਵਾ। ਇਹ ਸਾਡੇ ਨੇੜੇ ਪਿੰਡ ਆ ਲੋਪੋ, ਇਹ ਉੱਥੋਂ ਰੈਸਕਿਊ ਕੀਤਾ। ਇਹਦੇ ਵੀ ਬੈਕ ਬੈਕ ਲੱਤਾਂ ਨਹੀਂ ਕੰਮ ਕਰਦੀਆਂ ਬਿਲਕੁਲ।
ਤੇ ਇੱਕ ਉਹ ਜਿਹੜਾ dog ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹ ਵੀ dog ਹੈਗਾ, ਉਹਨੂੰ ਕੀ ਦਿੱਕਤ ਹੈਗੀ ਹੈ ਜੀ?
ਉਹ ਵੀ ਰੈ ਉਹ ਵੀ ਅਸੀਂ ਮੰਨ ਲਓ ਇੱਥੋਂ ਬੱਧਨੀ ਕਲਾਂ ਤੋਂ ਰੈਸਕਿਊ ਕੀਤਾ ਸੀਗਾ ਦਾਣਾ ਮੰਡੀ ਦੇ ਕੋਲੋਂ, ਅਤੇ ਉਹ ਪਹਿਲਾਂ ਬਿਲਕੁਲ ਘੜੀਸ ਘੜੀਸ ਕੇ ਤੁਰਦਾ ਸੀਗਾ ਅਤੇ ਪਰ ਹੁਣ ਤਕਰੀਬਨ ਉਹਨੂੰ ਚਾਰ ਪੰਜ ਦਿਨ ਹੋ ਗਏ, ਹੁਣ ਆਪਦੀਆਂ ਲੱਤਾਂ 'ਤੇ ਖੜ੍ਹਾ ਹੋਣ ਜੋਗਾ ਹੋ ਗਿਆ। ਖੁਰਾਕ ਖਰੂਕ ਮਿਲਦੀ ਰਹੀ, ਟਰੀਟਮੈਂਟ ਹੁੰਦਾ ਰਿਹਾ, ਹੁਣ ਠੀਕ ਆ ਫਿਲਹਾਲ ਉਹ ਤੁਰ ਸਕਦਾ, ਪਰ ਲੰਮਾ ਟਾਈਮ ਨਹੀਂ ਖੜ੍ਹ ਜਾਂਦਾ, ਰੋਟੀ ਰਾਟੀ ਖਾਣ ਦੇ ਟਾਈਮ ਬਸ, ਜ਼ਿਆਦਾ ਨਹੀਂ।
ਤੇ ਬਾਈ ਜਿਵੇਂ ਇੱਕ ਆਹ dog ਆਪਣੇ ਕੋਲ ਹੋਰ ਆ ਗਿਆ, ਮੰਨ ਲਓ ਇਹ ਤਾਂ ਦਿਖਣ ਨੂੰ ਲੱਗ ਰਿਹਾ ਵੀ ਸਹੀ ਸਲਾਮਤ ਹੈਗਾ, ਚੱਲਦਾ ਫਿਰਦਾ, ਇਹਨੂੰ ਕੋਈ ਸਮੱਸਿਆ ਜਾਂ ਬਿਲਕੁਲ ਸਹੀ ਹੈ?
ਇਹ ਵੀ ਬਿਲਕੁਲ ਸਹੀ ਨਹੀਂ ਹੈਗਾ, ਇਹਨੂੰ ਇਹਦੀ ਆਈਜ਼ ਦੀ ਪ੍ਰੋਬਲਮ ਆ, ਇਹ ਦੇਖ ਨਹੀਂ ਸਕਦਾ। ਸਿਰਫ ਇਸ ਜਗ੍ਹਾ ਦੀ ਇਹਨੂੰ ਜੱਜਮੈਂਟ ਆ, ਉਹਦਾ ਕਰਕੇ ਇੰਨੇ ਸਰਕਲ ਦੇ ਵਿੱਚ ਤਾਂ ਤੁਰਿਆ ਫਿਰਦਾ, ਪਰ ਇਸ ਨੂੰ ਅਸੀਂ ਬਾਹਰ ਰੀਜ਼ ਨਹੀਂ ਕਰ ਸਕਦੇ, ਕਿਤੇ ਵੀ ਹੋਰ ਜਗ੍ਹਾ ਦੇ ਉੱਪਰ ਇਹ ਨਹੀਂ ਦੇਖ ਸਕਦਾ। ਇਹਦੀ ਨਿਗਾਹ ਜਿਹੜੀ ਬਹੁਤ ਧੁੰਦਲੀ ਆ, ਨਾ ਮਾਤਰ ਹੀ ਦਿਸਦਾ ਇਹਨੂੰ।
ਤੇ ਬਾਈ ਜੇ ਮੈਂ ਗੱਲ ਕਰਾਂ ਤਾਂ ਜਿਵੇਂ ਹੁਣ ਇਹਨਾਂ ਦਾ ਮਤਲਬ ਸੇਵਾ ਸੰਭਾਲ 'ਤੇ ਕਾਫੀ ਮਤਲਬ ਖਰਚ ਵੀ ਆ ਜਾਂਦਾ ਹੈ ਨਾ, ਜਾਂ ਜਿਵੇਂ ਰੋਟੀ ਪਾਣੀ ਦਾ ਸਿਸਟਮ ਆ, ਜਾਂ ਇਹਨਾਂ ਨੂੰ ਰੋਟੀ ਲੈਣੀ ਇਹਨਾਂ ਨੂੰ ਜਾਂ ਖੁਰਾਕ ਕੋਈ ਆਪਾਂ ਦੇਣੀ ਆ, ਤਾਂ ਫਿਰ ਉਹ ਕਿਵੇਂ ਮੈਨੇਜ ਹੁੰਦਾ ਸਰ, ਆਪਣੇ ਕੋਲੋਂ ਹੀ ਕਰਦੇ ਹੋ?
ਜਿਹੜਾ ਰੋਟੀ ਦਾ ਖਰਚਾ ਵਗੈਰਾ ਤਾਂ ਮਤਲਬ ਮੇਰੀ family ਅਤੇ ਮੈਂ ਅਸੀਂ ਸਾਰੇ ਹੀ ਕਰਦੇ ਹਾਂ, ਪਰ ਜਿਹੜੀ ਖਾਣਾ ਬਣਾਉਣਾ ਇਹਦਾ ਮੇਰੀ ਮੰਮੀ ਕਰਦੀ ਆ ਜ਼ਿਆਦਾਤਰ। ਤਕਰੀਬਨ ਅਸੀਂ ਬਾਹਰ ਵੀ ਸਟਰੀਟ ਡੋਗ ਨੂੰ ਫੂਡ ਕਰਦੇ ਹੈਗੇ, ਸਟਰੀਟ dog ਨੂੰ, ਅਤੇ ਤਕਰੀਬਨ ਡੇਢ ਸੌ ਰੋਟੀ ਪੱਕਦੀ ਹੈ ਡੇਲੀ, ਉਹ ਅਸੀਂ ਆਪ ਹੀ ਕਰਦੇ ਹਾਂ ਸਾਰਾ ਕੁਛ।
ਮਤਲਬ ਡੇਢ ਸੌ ਰੋਟੀ ਜੋ ਵੀ ਬਣਦੀ ਉਹ ਮਾਤਾ ਜੀ ਪਕਾਉਂਦੇ ਨੇ?
ਮਾਤਾ ਜੀ ਪਕਾਉਂਦੇ ਆ ਮੋਰਨਿੰਗ ਸਵੇਰੇ ਤਿੰਨ ਵਜੇ ਉੱਠ ਕੇ, ਡੇਲੀ ਦੀ ਰੂਟੀਨ।
ਤੋ ਵਾਕਈ ਸਲਾਮ ਆ ਜੀ ਇਹਨਾਂ ਦੀ ਮਾਤਾ ਜੀ ਨੂੰ, ਡੇਢ ਸੌ ਰੋਟੀ ਕਹਿੰਦੇ ਡੌਗਸ ਲਈ ਬਣਦੀ ਹੈ, ਤੇ ਮਾਤਾ ਜੀ ਸਵੇਰੇ ਤਿੰਨ ਵਜੇ ਉੱਠ ਕੇ ਰੋਟੀ ਬਣਾਉਣਾ ਡੌਗਸ ਲਈ ਸ਼ੁਰੂ ਕਰ ਦਿੰਦੇ ਆ। ਤੇ ਬਾਈ ਜੇ ਮੈਂ ਗੱਲ ਕਰਾਂ ਤਾਂ ਮੰਨ ਲਓ ਕਿਸੇ ਨੇ ਕੋਈ, ਜਿਵੇਂ ਆਪਾਂ ਕਹਿੰਦੇ ਨੇ ਕੋਈ ਨਵੀਂ ਚੀਜ਼ ਦੀ ਸ਼ੁਰੂਆਤ ਕਰਦੇ ਤਾਂ ਬੜਾ ਕੁਝ ਸਹਿਣਾ ਪੈਂਦਾ, ਜਿਵੇਂ ਤੁਸੀਂ ਹੁਣ dog ਰੱਖਿਆ, ਜਾਂ ਕਈ ਲੋਕਾਂ ਨੇ ਤਾਅਨੇ ਮਿਹਣੇ ਵੀ ਮਾਰੇ ਹੋਣੇ ਆ ਵੀ ਬਾਈ ਯਾਰ ਤੂੰ ਕਿਹੜੇ ਕੰਮਾਂ 'ਚ ਵੜ ਗਿਆ, ਹੁਣ ਕਿਹੜੀ ਲਾਈਨ ਫੜ ਲਈ।
ਹਾਂ, ਇਹ ਪ੍ਰੋਬਲਮ ਤਾਂ ਆਉਂਦੀ ਹੈਗੀ ਆ, ਕਿਉਂਕਿ ਸਾਡਾ ਕੰਮ ਵੀ ਥੋੜ੍ਹਾ ਜਿਹਾ ਸੂਟਡ ਬੂਟਡ ਇਮੀਗ੍ਰੇਸ਼ਨ ਵਾਲਾ ਹੈ ਨਾ। ਕਈ ਵਾਰ ਬੰਦਿਆਂ ਨੂੰ ਮੰਨ ਲਓ ਸ਼ਾਮ ਨੂੰ ਕਾਲ ਆਉਂਦੀ ਇਮੀਗ੍ਰੇਸ਼ਨ ਦੇ ਸੰਬੰਧ 'ਚ, ਉਹਨੂੰ ਕਹੀਦਾ ਵੀ ਮੈਂ ਕੁੱਤੇ ਸਾਂਭੇ ਵੇ, ਤਾਂ ਉਹ ਬੰਦਾ ਅਜੀਬ ਜਿਹਾ ਦੇਖਦਾ ਇੱਕ ਵਾਰ, ਅਤੇ ਪ੍ਰੋਬਲਮ ਆਉਂਦੀਆਂ ਰਹਿੰਦੀਆਂ ਨੇ। ਜਿਵੇਂ ਹੁਣ ਮੰਨ ਲਓ ਮੈਂ ਸ਼ੈਲਟਰ ਬਣਾ ਰਿਹਾ ਇੱਥੇ dog ਦਾ ਆਪਦੀ ਜ਼ਮੀਨ ਦੇ ਵਿੱਚ ਹੀ, ਤਾਂ ਲੋਕ ਕਹਿੰਦੇ ਰਹਿੰਦੇ ਨੇ ਮੰਨ ਲਓ ਕੁੱਤਿਆਂ ਦੀ ਵੀ ਕਿਤੇ ਸੇਵਾ ਹੁੰਦੀ ਹੈ, ਮੰਨ ਲਓ ਜਾਨਵਰਾਂ ਨੂੰ ਵੀ ਲੋਕ ਚੱਕ ਕੇ ਲਿਆਉਂਦੇ ਆ, ਮੰਨ ਲਓ ਹੈਰਾਨੀ ਜਿਹੀ ਪ੍ਰਗਟਾਉਂਦੇ ਆ ਕਈ ਬੰਦੇ ਦਾ।
ਅੱਛਾ ਬਾਈ, ਜਿਵੇਂ ਹਾਂ ਤੁਸੀਂ ਗੱਲ ਕੀਤੀ ਹੈ ਕਿ ਤੁਹਾਡਾ ਇਮੀਗ੍ਰੇਸ਼ਨ ਦਾ ਆਪਣਾ ਕੰਮ ਆ ਹਨਾ, ਆਈਲੈਟਸ ਤੁਹਾਡਾ ਸੈਂਟਰ ਵੀ ਖੁਦ ਦਾ ਹੈਗਾ, ਤੇ ਉਹੀ ਜਿਵੇਂ ਸੂਟਡ ਬੂਟਰ ਵਾਲੇ ਕੰਮ ਦੀ ਆਪਾਂ ਗੱਲ ਕਰ ਲਈਏ ਹਨਾ, ਤੇ ਮਤਲਬ ਇੱਕਦਮ ਤਾਂ ਜਦੋਂ ਤੁਸੀਂ ਦੱਸਦੇ ਹੋਵੋਗੇ ਕਿਸੇ ਨੂੰ ਵੀ ਯਾਰ ਬਾਈ ਮੇਰੇ dog ਰੱਖੇ ਆ, ਮੈਂ ਸੇਵਾ ਕਰਦਾ, ਤਾਂ ਅਗਲਾ ਕਹਿੰਦਾ ਉਹ ਯਾਰ ਬਾਈ ਤੂੰ ਕਿਹੜੇ ਕੰਮਾਂ 'ਚ ਵੜ ਗਿਆ, ਤੂੰ ਤੇਰਾ ਕੰਮ ਇੰਨਾ ਵਧੀਆ ਹੈਗਾ।
ਹਾਂ, ਬੰਦੇ ਹੈਰਾਨ ਹੁੰਦੇ ਆ। ਮੰਨ ਲਓ ਮੈਂ ਪਰਮਾਨੈਂਟ ਰੈਜ਼ੀਡੈਂਸੀ ਦੀਆਂ ਵੀ ਐਪਲੀਕੇਸ਼ਨਾਂ ਕਰਦਾ ਖੁਦ, ਜਾਂ ਜੇ ਆਰ ਵਗੈਰਾ ਦੀ ਐਪਲੀਕੇਸ਼ਨ ਕਰਨੀ ਹੋਵੇ ਅਤੇ ਪਰ ਫਿਰ ਵੀ ਮੰਨ ਲਓ ਕਈ ਬੰਦੇ ਸੋਚਦੇ ਆ ਯਾਰ ਬੰਦਾ ਸਾਡੀ ਐਪਲੀਕੇਸ਼ਨ ਕਰ ਦੂਗਾ, ਇਹ ਤਾਂ ਕੁੱਤੇ ਰੱਖੀ ਬੈਠਾ ਹੈਗਾ। ਇੱਦਾਂ ਹੁੰਦੀ ਆ, ਹੈਰਾਨੀ ਤਾਂ ਪ੍ਰਗਟਾਉਂਦੇ ਆ ਲੋਕ।
ਮਤਲਬ ਇਹ ਇਹ ਚੀਜ਼ ਦਾ ਕੋਈ ਕੰਮ ਉੱਤੇ ਤਾਂ ਨਹੀਂ ਇਫੈਕਟ ਪੈਂਦਾ ਜੋ ਤੁਹਾਡਾ ਉੱਧਰ ਹੈਗਾ ਬਿਜ਼ਨਸ ਹੈਗਾ?
ਕੰਮ ਉੱਪਰ ਫਸਟ ਇੰਪ੍ਰੈਸ਼ਨ ਦੇ ਵਿੱਚ ਤਾਂ ਫਰਕ ਫਰਕ ਪੈ ਸਕਦਾ, ਪਰ ਜਦੋਂ ਬੰਦਾ ਆਪਣੇ ਨਾਲ ਗੱਲਬਾਤ ਕਰਦਾ ਫਿਰ ਉਹਨੂੰ ਲੱਗਦਾ ਕਿ ਇਹੀ ਸਹੀ ਤਰੀਕਾ, ਇੱਦਾਂ ਕੁਛ ਨਹੀਂ ਹੁੰਦਾ, ਫਰਕ ਕੰਮ ਦੇ ਉੱਪਰ ਕੋਈ ਇਫੈਕਟ ਨਹੀਂ ਪੈਂਦਾ।
ਤੇ ਬਾਈ ਜੇ ਇਹ ਸੇਵਾ ਜਿਹੜੀ ਸ਼ੁਰੂ ਤੁਸੀਂ ਕੀਤੀ ਹੈ, ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤੇ ਨੂੰ?
ਤਕਰੀਬਨ ਮੈਂ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਕਰ ਰਿਹਾ ਲਗਾਤਾਰ, ਪਰ ਕੋਵਿਡ ਤੋਂ ਬਾਅਦ ਜਿਵੇਂ ਸਟਰੀਟ dog ਨੂੰ ਫੂਡ ਵਗੈਰਾ ਪਾਉਣਾ, ਉਹ ਕੋਵਿਡ ਤੋਂ ਬਾਅਦ ਹੀ ਸ਼ੁਰੂ ਹੋਇਆ ਸਾਰਾ।
ਮਤਲਬ ਜੇ ਜੋ ਵੀ ਸਾਡੇ ਕੋਲ ਹੈਗੇ ਨਾ, ਤੁਹਾਨੂੰ ਹੋਰ ਅੰਦਰ ਵੀ ਗੇੜਾ ਮਰਾ ਕੇ ਅਸੀਂ ਲੈ ਕੇ ਆਉਣੇ ਆ, ਸਾਰੀਆਂ ਚੀਜ਼ਾਂ ਦਿਖਾਵਾਂਗੇ। ਤੇ ਕੁਲਦੀਪ ਭੁੱਲਰ ਬਾਈ ਮੇਰੇ ਨਾਲ ਮੌਜੂਦ ਨੇ, ਤੇ ਇਹਨਾਂ ਤੁਹਾਡੇ ਇੱਧਰ ਦੀ ਤੁਸੀਂ ਤੁਹਾਨੂੰ ਮੈਂ ਦਿਖਾ ਦਿੰਦਾ ਸੀ, ਉੱਧਰ ਤਾਂ ਉੱਪਰ ਦੀ ਜਾਵਾਂਗੇ ਤਾਂ ਟਾਈਮ ਲੱਗ ਜਾਣਾ। ਤੇ ਇਹ ਤੁਸੀਂ ਦੇਖ ਲਓ ਇੱਕ ਵਾਰ ਜਿਹੜਾ ਸ਼ੈਲਟਰ ਹਾਊਸ ਬਣ ਰਿਹਾ ਨਾ, ਇਹ ਬਾਈ ਕਹਿੰਦੇ ਸਪੈਸ਼ਲ ਜਿਹੜਾ ਮਤਲਬ ਅਸੀਂ ਨਾ ਡੌਗਸ ਦੇ ਲਈ ਬਣਾ ਰਹੇ ਹਾਂ। ਜੋ ਵੀ ਇਹ ਸ਼ੈਲਟਰ ਹਾਊਸ ਤੁਸੀਂ ਦੇਖ ਰਹੇ ਹੋ, ਸ਼ੈਲਟਰ ਹਾਊਸ ਬਣ ਰਿਹਾ ਤੇ ਮਿਸਤਰੀ ਲੱਗੇ ਹੋਏ ਆ, ਕੰਮ ਚੱਲ ਰਿਹਾ। ਬਾਈ ਕਹਿੰਦੇ ਇਹ ਸਾਰਾ ਅਸੀਂ ਡੌਗਸ ਲਈ ਬਣਾ ਰਹੇ ਹਾਂ। ਬਾਈ ਜੋ ਵੀ ਇਹ ਸ਼ੈਲਟਰ ਹਾਊਸ ਬਣ ਰਿਹਾ, ਇਹ ਸਾਰਾ ਤੁਸੀਂ ਆਪਦੇ ਕੋਲੋਂ ਪੈਸੇ ਲਾ ਕੇ ਬਣਾ ਰਹੇ ਹੋ?
ਹਾਂਜੀ, ਸਾਰਾ ਇਹ ਮੈਂ ਆਪ ਮੇਰੇ ਫਾਈਨੈਂਸ ਦੇ ਨਾਲ ਹੀ ਚੱਲ ਰਿਹਾ ਸਾਰਾ। ਮੰਨ ਲਓ ਮੇਰੀ ਕੋਈ ਜ਼ਮੀਨ ਸੀ ਅਤੇ ਮੈਂ ਇਹਨੂੰ ਫਾਈਨਾਂਸ ਕਰਕੇ ਬਣਾ ਰਿਹਾ।
ਬਾਈ ਸੰਯੋਗ ਦੀ ਮੈਂ ਗੱਲ ਕਰਾਂ ਤਾਂ ਕਿਉਂਕਿ ਖਰਚਾ ਬੜਾ ਆ ਜਾਂਦਾ ਹੈ ਨਾ, ਤਾਂ ਕਿਹਦਾ ਕਿਹਦਾ ਹੋਰ ਸੰਯੋਗ ਰਿਹਾ ਤੁਹਾਨੂੰ?
ਸੰਯੋਗ ਤਾਂ ਮੋਸਟਲੀ ਇੱਕ ਇੱਥੇ ਮੁੰਡਾ ਸਾਡਾ ਦੋਸਤ ਆ, ਉਹ ਇਹਨਾਂ ਦਾ dog ਦੀ ਕੇਅਰ ਵਗੈਰਾ ਦਾ ਕੰਮ ਵੀ ਕਰ ਲੈਂਦਾ, ਡਾਕਟਰ ਆ ਬੇਸਿਕ, ਮੰਨ ਲਓ ਫਸਟ ਏਡ ਦੇ ਦਿੰਦਾ ਇਹਨਾਂ ਨੂੰ, ਉਹ ਸਾਡੀ help ਕਰ ਦਿੰਦਾ ਵਧੀਆ। ਬਾਕੀ ਪੈਸਿਆਂ ਪੱਖੋਂ ਤਾਂ ਮੇਰੀ family ਸਪੋਰਟ ਕਰਦੇ ਆ ਜਾਂ ਮੇਰਾ ਖੁਦ ਦਾ ਆਪਦਾ ਜਿਹੜਾ ਕੰਮ ਚੋਂ ਮੈਂ।
ਇੱਧਰ ਨਾ ਤੁਹਾਨੂੰ ਅਸੀਂ ਅੰਦਰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਕਿ ਹਰ ਇੱਕ dog ਦੇ ਲਈ ਨਾ ਵੱਖਰੇ ਜਿਹੜੇ ਨੇ ਪਿੰਜਰੇ ਬਣੇ ਹੋਏ ਆ, ਜਿਵੇਂ ਆਪਾਂ ਕਹਿ ਸਕਦੇ ਹਾਂ। ਤੇ ਇੱਧਰ ਦੇ ਅੰਦਰ ਅਸੀਂ ਜਾਵਾਂਗੇ, ਤੁਹਾਨੂੰ ਦਿਖਾਉਣੇ ਆ ਕਿ ਇਹ ਤੁਸੀਂ ਦੇਖ ਲਓ, ਮਤਲਬ ਹਰ ਇੱਕ dog ਦੇ ਲਈ ਵੱਖਰੇ ਸਪੈਸ਼ਲ ਜਿਹੜੇ ਪਿੰਜਰੇ ਬਣੇ ਹੋਏ ਆ। ਬਾਈ ਕਹਿੰਦੇ ਹਰ ਇੱਕ ਨੂੰ ਅਲੱਗ-ਅਲੱਗ ਰੱਖਦੇ ਹਾਂ ਅਸੀਂ, ਜਿਹਨੂੰ ਕੋਈ ਦਿੱਕਤ ਆ ਉਹ ਹਿਸਾਬ ਦੇ ਨਾਲ। ਤੇ ਜਿੱਥੇ ਵੀ ਤੱਕ ਤੁਹਾਨੂੰ ਨਿਗਾਹ ਵੱਜਦੀ ਹੈ, ਇੱਧਰ ਤੁਸੀਂ ਦੇਖ ਲਓ ਪਿੱਛੇ ਬਾਈ ਬੰਦਿਆਂ ਦੇ ਮਤਲਬ ਹੁਣ ਤੱਕ ਘਰ ਦੇ ਵਿੱਚ ਹੀ ਸਾਰਾ ਕੁਛ ਰੱਖਿਆ ਹੋਇਆ। ਤੇ ਇਸ ਤੋਂ ਬਾਅਦ ਜਿਹੜਾ ਸ਼ੈਲਟਰ ਹਾਊਸ ਇਹਨਾਂ ਦਾ ਤਿਆਰ ਹੋ ਰਿਹਾ, ਇਹ ਵੀ ਤੁਸੀਂ ਦੇਖ ਸਕਦੇ ਹੋ, ਮਤਲਬ ਸਾਰੇ ਦੇ ਸਾਰੇ ਪਿੰਜਰੇ ਬਾਈਆਂ ਨੇ ਰੱਖੇ ਹੁੰਦੇ ਆ। ਤੇ ਬਾਈ ਜਿਵੇਂ ਆਹ ਡੌਗਸ ਆਪਣੇ ਕੋਲ ਪਿਆ dog, ਇਹਨੂੰ ਕੀ ਸਮੱਸਿਆ ਹੈਗੀ ਆ?
ਇਹਦੇ ਇਹਦੇ ਨਾਲ ਗਲੇ ਦੇ ਵਿੱਚ ਕੀੜੇ ਬਣੇ ਹੋਏ ਆ। ਇਹ P R T C workshop Barnala ਤੋਂ ਰੈਸਕਿਊ ਕੀਤਾ, ਤਕਰੀਬਨ ਚਾਰ ਦਿਨ ਹੋ ਗਏ ਇਹਨੂੰ ਰੈਸਕਿਊ ਕੀਤੇ ਨੂੰ, ਪਰ ਹੁਣ ਇਹਦੀ ਹਾਲਤ ਦੇ ਵਿੱਚ ਸੁਧਾਰ ਹੋ ਰਿਹਾ ਅਤੇ ਖਾਣਾ ਪੀਣਾ ਇਹਨੇ ਸਟਾਰਟ ਕਰਤਾ। ਦੋ ਤਿੰਨ ਦਿਨ ਤਾਂ ਇਹਨੇ ਬਿਲਕੁਲ ਨਹੀਂ ਖਾਧਾ ਪੀਤਾ, ਪਰ ਹੁਣ ਇਹ ਠੀਕ ਆ ਕਿਸੇ ਹੱਦ ਤੱਕ।
ਤੇ ਇੱਕ ਬਈ ਆਪਾਂ ਨਿਗਾਹ ਮਾਰ ਕੇ ਉੱਧਰ ਵੀ ਸਾਹਮਣੇ dog ਜਿਹੜਾ ਪਿਆ ਹੋਇਆ, ਉਹਨੂੰ ਵੀ ਕੋਈ ਦਿੱਕਤ ਹੈਗੀ ਆ, ਮਤਲਬ ਉੱਪਰ ਜਾਲੀਆਂ ਵਗੈਰਾ ਵੀ ਕਾਫੀ ਲਾਈਆਂ ਹੋਈਆਂ ਨੇ, ਤੇ ਇਹਨੂੰ ਕੀ ਬਾਈ ਦਿੱਕਤ ਹੈਗੀ ਹੈ, ਕਿੱਥੋਂ ਰੈਸਕਿਊ ਕੀਤਾ ਸੀਗਾ?
ਇਹ ਇਹ dog ਤੁਸੀਂ ਇਹਨੂੰ ਦੇਖੋ ਚੰਗੀ ਤਰ੍ਹਾਂ, ਇਹ ਕਿਸੇ ਨੇ ਰੱਖਿਆ ਹੋਇਆ ਸੀ ਤਾਂ ਇੱਥੋਂ ਦੀ ਨਿਸ਼ਾਨੀ ਹੈ, ਇਹਦੇ ਪਟਾ ਪਾਇਆ ਹੋਇਆ ਗਲ 'ਚ। ਪਰ ਜਦੋਂ ਇਹਨੂੰ ਪ੍ਰੋਬਲਮ ਆਈ ਕਿਸੇ ਵੀ ਤਰ੍ਹਾਂ ਦੀ ਤਾਂ ਇਹ ਉਹ ਬੰਦਿਆਂ ਨੇ ਛੱਡਤਾ ਵਾ ਸੜਕ ਦੇ ਉੱਪਰ, ਅਤੇ ਇਹਦੀ ਜਿਹੜੀ ਹੱਡੀ ਆ ਲੱਤ ਦੀ ਉਹ ਗਲ ਚੁੱਕੀ ਆ, ਅਤੇ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਤਾਂ ਉਹਨੂੰ ਕੈਂਸਰ ਹੋ ਗਿਆ ਇਹਨੂੰ, ਅਤੇ ਇਹਦੇ ਹੁਣ ਕੀਮੋ ਲੱਗੀ ਹੈ ਇੱਕ ਵਾਰ। ਪਰ ਇਹ ਜਿਹੜੀ ਜਾਲੀ ਹੈ ਇਹਨੂੰ ਮੱਖੀਆਂ ਤੰਗ ਕਰਦੀਆਂ, ਉਹਦੇ ਕਰਕੇ ਜਿਹੜੇ ਵੀ ਕੁੱਤੇ ਨੂੰ ਇੱਦਾਂ ਦੀ ਪ੍ਰੋਬਲਮ ਹੁੰਦੀ ਆ ਉਹਨੂੰ ਪਾ ਦੇਈਦੀਆਂ ਜਾਲੀ ਉਹਦੇ ਉੱਤੇ।
ਸੋ ਇਹ ਨਾ ਤੁਸੀਂ ਦੇਖ ਸਕਦੇ ਹੋ ਬਾਈ ਦਾ ਆਪਣਾ ਘਰ ਹੈ, ਘਰ ਦੇ ਵਿੱਚ ਬਾਈਆਂ ਨੇ ਸੇਵਾ ਜਿਹੜੀ ਸ਼ੁਰੂ ਕੀਤੀ ਹੋਈ ਹੈ। ਤੇ ਇੱਧਰ ਵੀ ਤੁਹਾਨੂੰ ਸਾਰੀ ਨਜ਼ਰ ਮਰਾਊਂਗਾ। ਤੇ ਬਾਈਆਂ ਨੇ ਇੱਕ ਬਕਾਇਦਾ ਇਹਨਾਂ ਦੇ ਲਈ ਐਂਬੂਲੈਂਸ ਵੀ ਜਿਹੜੀ ਬਣਾਈ ਹੋਈ ਆ, ਐਂਬੂਲੈਂਸ ਵੀ ਬਣੀ ਹੋਈ ਆ ਬਾਈ, ਉਹਦੇ ਵਿੱਚ ਰੈਸਕਿਊ ਕਰਕੇ ਲੈ ਕੇ ਆਉਂਦੇ ਆ। ਤੇ ਇਹ ਬਾਈ ਦਾ ਜਿਹੜਾ ਮਤਲਬ ਜੱਦੀ ਘਰ ਆ ਤੇ ਮੋਗੇ ਜ਼ਿਲ੍ਹੇ ਦੇ ਵਿੱਚ ਮੀਨੀਆਂ ਪਿੰਡ ਪੈਂਦਾ, ਉੱਥੇ ਅਸੀਂ ਅੱਜ ਮੌਜੂਦ ਆ। ਤੇ ਇੱਧਰ ਹੀ ਬਹੁਤ ਸਾਰੇ ਡੌਗਸ ਹੈਗੇ ਆ। ਤੇ ਬਾਈ ਇਹ ਐਂਬੂਲੈਂਸ ਬਣਾਈ ਹੋਈ ਹੈ ਇਹਨਾਂ ਨੂੰ ਰੈਸਕਿਊ ਕਰਨ ਵਾਸਤੇ।
ਹਾਂਜੀ, ਇਹ ਇਹਦੀ ਵਰਤੋਂ ਕਰਦੇ ਆ ਕਿਉਂਕਿ ਜਿਹੜੀਆਂ ਦੂਸਰੀਆਂ ਗੱਡੀਆਂ ਉਹਦੇ ਵਿੱਚ ਕਈ ਵਾਰ family ਨੇ ਜਾਣਾ ਹੁੰਦਾ ਜਾਂ ਕੋਈ ਹੋਰ ਦੋਸਤ ਮਿੱਤਰ ਬਹਿ ਜਾਂਦਾ ਤਾਂ ਉਹਦੇ ਵਿੱਚੋਂ ਸਮੈਲ ਆਉਂਦੀ ਰਹਿੰਦੀ ਆ, ਕਿਉਂਕਿ ਕਈ ਵਾਰ ਬਲੱਡ ਨਿਕਲਦਾ ਹੁੰਦਾ, ਕਿਸੇ ਦੇ ਕੀੜੇ ਪਏ ਹੁੰਦੇ ਆ dog ਦੇ, ਉਹਦਾ ਕਰਕੇ ਇਹ ਸਪੈਸ਼ਲ ਬਣਾਈ ਹੋਈ ਆ ਕਿ ਇਹਦੇ ਵਿੱਚ ਕੇਜ ਵਗੈਰਾ ਰੱਖਣਾ ਸੌਖਾ। ਲੁਧਿਆਣੇ ਜਿਵੇਂ ਯੂਨੀਵਰਸਿਟੀ ਦਿਖਾਉਣ ਜਾਂਦੇ ਇਹਦੇ ਵਿੱਚ ਲੈ ਜਾਂਦੇ, ਈਜ਼ੀ ਆ ਸਾਨੂੰ ਇਹਦੇ ਵਿੱਚ।
ਸੋ ਇਹ ਤੁਸੀਂ ਦੇਖ ਸਕਦੇ ਹੋ ਬਾਈਆਂ ਨੇ ਐਂਬੂਲੈਂਸ ਜਿਹੜੀ ਬਣਾਈ ਹੋਈ ਹੈ United for Animal Rescue Society. ਤੇ ਮੀਨੀਆਂ ਬਾਈਆਂ ਦਾ ਪਿੰਡ ਹੈ ਮੋਗੇ ਦੇ ਕੋਲ, ਜਿਹੜਾ ਮੋਗਾ ਡਿਸਟ੍ਰਿਕਟ ਦੇ ਵਿੱਚ ਪੈਂਦਾ, ਲੋਪੋ ਦੇ ਨਾਲ ਬਿਲਕੁਲ ਮੀਨੀਆਂ ਪਿੰਡ ਹੈ। ਉੱਥੇ ਬਾਈ ਹੁਣਾਂ ਨੇ ਨਾ ਇਹ ਆਪਣਾ ਜਿਹੜਾ ਇਹ ਰੈਸਕਿਊ ਜਿਹੜਾ ਆਪਰੇਸ਼ਨ ਆ ਉਹ ਚਲਾਇਆ ਹੋਇਆ ਤੇ ਹਰ dog ਨੂੰ ਜਿਹੜੇ ਰੈਸਕਿਊ ਕਰਕੇ ਲਿਆਉਂਦੇ। ਤੇ ਬਾਈ ਦਾ ਮੈਂ ਕਹੂੰ ਘਰ ਵੀ ਇੱਕ ਵਾਰ ਦਿਖਾ ਦਿਓ। ਇਹ ਬਾਈ ਦਾ ਪੂਰਾ ਘਰ ਤੁਸੀਂ ਦੇਖ ਰਹੇ ਹੋ, ਇਹ ਬਾਈਆਂ ਦਾ ਪੂਰਾ ਘਰ ਹੈ। ਤੇ ਬਾਈ ਨੇ ਆਪਣੇ ਘਰ ਦੇ ਵਿੱਚ ਹੀ ਕਿਰਾ ਇੱਕ ਵਾਰ ਫਾਰਮ ਜਿਹੜਾ ਸ਼ੁਰੂ ਕੀਤਾ ਹੋਇਆ ਕਿ ਜਿਹੜੇ ਡੌਗਸ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਬਾਈ ਉਹਨੂੰ ਰੈਸਕਿਊ ਕਰਕੇ ਆਪਣੇ ਕੋਲ ਲੈ ਆਉਂਦੇ ਇੱਥੇ, ਤੇ ਉਸ ਤੋਂ ਬਾਅਦ ਉਹਦਾ ਟਰੀਟਮੈਂਟ ਜਿਹੜਾ ਸ਼ੁਰੂ ਕਰਦੇ ਆ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਉਹ ਠੀਕ ਹੋ ਜਾਂਦਾ ਬਿਲਕੁਲ। ਤਾਂ ਇੱਕ ਬਹੁਤ ਵੱਡੀ ਮੈਂ ਤਾਂ ਕਹੂੰਗਾ ਸੇਵਾ ਹੈਗੀ ਹੈ ਬਾਈ ਹੁਣਾਂ ਦੀ, ਸਲਾਮ ਆ ਇਹ ਬਾਈ ਹੁਣਾਂ ਨੂੰ, ਬਾਈ ਹੁਣਾਂ ਦੇ ਮਾਤਾ ਨੂੰ, ਜੋ ਕਿ ਸਾਰੇ ਡੌਗਸ ਦਾ ਜਿਹੜਾ ਰੋਟੀ ਪਾਣੀ ਆਪ ਬਣਾਉਂਦੇ ਆ, ਸਾਰੇ ਤਿਆਰ ਕਰਦੇ ਆ। ਤੇ ਮਤਲਬ ਇਹੋ ਜਿਹੀ ਸੋਚ ਵਾਲੇ ਜਿਹੜੇ ਲੋਕ ਹੈਗੇ ਆ, ਸਾਨੂੰ ਵੀ ਕਿਤੇ ਨਾ ਕਿਤੇ ਉਹਨਾਂ ਦਾ ਸਾਥ ਦੇਣ ਦੀ ਜਿਹੜੀ ਲੋੜ ਹੈ। ਤੇ ਬਈ ਇਸ ਟਾਈਮ ਜਿਹੜੇ ਲੋਕ ਸਾਨੂੰ ਦੇਖ ਰਹੇ ਆ, ਇਸ ਟਾਈਮ ਜਿਹੜੇ ਲੋਕ ਤੁਹਾਨੂੰ ਸੁਣ ਰਹੇ ਆ, ਤੇ ਕੀ ਸੁਨੇਹਾ ਜਾਂਦਾ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਬੇਜ਼ਬਾਨੇ ਨੇ ਵਿਚਾਰੇ, ਇਹਨਾਂ ਨੂੰ ਸਾਰੇ ਜਾਣਿਆਂ ਨੂੰ ਰੋਟੀ ਪਾਉਣੀ ਚਾਹੀਦੀ, ਆਪਦੇ ਗੇਟ ਦੇ ਵਿੱਚ ਇੱਕ ਕੁੰਡਾ ਰੱਖਣਾ ਚਾਹੀਦਾ, ਕਿਉਂਕਿ ਜੋ ਵੀ ਸਪੈ ਇੱਕ ਰੋਟੀ ਦੋ ਰੋਟੀ ਜਿੰਨੀ ਵੀ ਘਰੇ ਵੱਧਦੀ ਆ ਜਾਂ ਸਪੈਸ਼ਲ ਪਕਾ ਕੇ ਪ ਪਾ ਦੇਣੀ ਚਾਹੀਦੀ ਆ। ਇਹ ਉੱਦਾਂ ਕਿਸੇ ਨੂੰ ਨਹੀਂ ਕੱਟਦੇ ਹੈਗੇ। ਜਦੋਂ ਆਪਣੇ ਬੱਚੇ ਜਾਂ ਆਪਾਂ ਕੋਈ ਇਹਨਾਂ ਨਾਲ ਹਰਕਤ ਕਰਦੇ ਉਸ ਤੋਂ ਬਿਨਾਂ ਨਹੀਂ। ਹੁਣ ਅਸੀਂ ਰੈਸਕਿਊ ਕਰਨ ਜਾਂਦੇ ਹਾਂ, ਤਕਰੀਬਨ ਮੈਨੂੰ ਪੰਜ ਸਾਲ ਹੋ ਗਏ ਰੈਸਕਿਊ ਕਰਦੇ ਨੂੰ, ਪਰ ਅੱਜ ਤੱਕ ਮੈਨੂੰ ਕਦੇ dog ਨੇ ਨਹੀਂ ਕੱਟਿਆ, ਵਨ ਟਾਈਮ ਟੂ ਟਾਈਮ ਤੋਂ ਬਿਨਾਂ, ਇਸ ਤੋਂ ਜ਼ਿਆਦਾ ਨਹੀਂ, ਉਹ ਵੀ ਬਿਲਕੁਲ ਬੇਮਲੂਮਾ। ਉਸ ਤਰ੍ਹਾਂ ਕਈ ਵਾਰ ਬੰਦੇ ਉੱਦਾਂ ਹੀ ਰੋੜਾ ਮਾਰਦੇ ਇਹਨਾਂ ਦੇ, ਕੋਈ ਡੰਡਾ ਮਾਰਦਾ, ਉਹ ਬਹੁਤ ਗਲਤ ਚੀਜ਼ ਆ। ਇਹਨਾਂ ਨੂੰ ਵੀ ਜਿਉਣ ਦਾ ਹੱਕ ਆ ਧਰਤੀ ਦੇ ਉੱਪਰ, ਇਹ ਵੀ ਆਏ ਨੇ। ਅਤੇ ਇਹ ਜਗ੍ਹਾ ਜਿਵੇਂ ਤੁਸੀਂ ਦੇਖੋ ਮੇਰਾ ਘਰ ਆ, ਇਹ ਖੇਤ ਦੇ ਵਿੱਚ ਬਣਿਆ ਹੋਇਆ ਵਾ।
ਜੇ ਮੈਂ ਹੁਣ ਕਹਾਂ ਮੇਰੇ ਘਰ ਦੇ ਵਿੱਚ ਚੂਹੇ ਆ ਜਾਂਦੇ ਆ ਜਾਂ dog ਫਿਰਦੇ ਆ, ਤਾਂ ਮੰਨ ਲਓ ਮੇਨ ਗੱਲ ਇਹ ਆ ਕਿ ਮੈਂ ਪਿੰਡ ਦੇ ਵਿੱਚੋਂ ਉੱਠ ਕੇ ਖੇਤ 'ਚ ਆ ਗਿਆ, ਇਹਨਾਂ ਦੀ ਜਗ੍ਹਾ 'ਚ ਮੈਂ ਆਇਆ, ਨਾ ਕਿ ਇਹ ਮੇਰੀ ਜਗ੍ਹਾ 'ਚ ਆਏ ਆ। ਇਹ ਚੀਜ਼ ਨੂੰ ਲੋਕ ਸਮਝ ਨਹੀਂ ਰਹੇ। ਜਿੱਥੇ ਬੰਦਾ ਇਨਸਾਨ ਚਲਾ ਜਾਂਦਾ, ਉਹ ਉੱਥੇ ਕਬਜ਼ਾ ਕਰ ਲੈਂਦਾ ਆਪਦਾ ਕਿ ਮੇਰੀ ਜਗ੍ਹਾ ਹੋ ਗਈ ਹੁਣ ਇਹ। ਹਾਲਾਂਕਿ ਹੈ ਇਹਦੇ ਉਲਟ ਆ, ਇਹ ਜਗ੍ਹਾ ਇਹਨਾਂ ਦੀ ਹੀ ਸੀਗੀ, ਆਪਾਂ ਨੂੰ ਰਹਿਣ ਲਈ ਮਿਲੀ ਹੋਈ ਆ। ਉਹਦਾ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਰੋਟੀ ਪਾਣੀ ਪਾਉਣਾ ਚਾਹੀਦਾ, ਜੇ ਕਿ ਜਿੱਥੋਂ ਤੱਕ ਹੋ ਸਕੇ ਤਾਂ ਇਹਨਾਂ ਦਾ ਟਰੀਟਮੈਂਟ ਵਗੈਰਾ ਕਰਵਾਉਂਦੇ ਰਹਿਣਾ ਚਾਹੀਦਾ, ਨਹੀਂ ਫਿਰ ਕਿਸੇ ਨੂੰ ਦੱਸਣਾ ਚਾਹੀਦਾ, ਕਿਸੇ ਐਨ ਜੀ ਓ ਨੂੰ, ਕਿਸੇ ਰੈਸਕਿਊਰ ਨੂੰ, ਜਿਹੜਾ ਵੀ ਕਰਦੇ ਨੇ ਇਹਨਾਂ ਨੂੰ।
ਕੀ ਹੋਇਆ ਅਸੀਂ ਬੇਜ਼ੁਬਾਨ ਆ, ਪਰ ਸਾਡੇ ਵਿੱਚ ਵੀ ਜਾਨ ਆ। ਇਹ ਜਿਹੜੇ ਡੌਗਸ ਤੁਸੀਂ ਦੇਖ ਰਹੇ ਹੋ, ਇਹ ਕੋਈ ਬਾਈ ਦੇ ਰੱਖੇ ਹੋਏ ਡੌਗਸ ਨਹੀਂ ਹੈ, ਇਹ ਬਾਈ ਨੇ ਰੈਸਕਿਊ ਕਰਕੇ ਲੈ ਕੇ ਆਂਦੇ ਆ। ਜੋ ਕਿਸੇ ਨੂੰ ਕੋਈ ਦਿੱਕਤ ਹੈ, ਕਿਸੇ ਦੇ ਕੋਈ ਲੱਤ ਕੱਟੀ ਹੋਈ ਆ ਜਾਂ ਕਿਸੇ ਦੇ ਕੋਈ ਕੀੜੇ ਪਏ ਹੋਏ ਆ, ਤਾਂ ਬਾਈ ਤੁਹਾਨੂੰ ਦੱਸ ਦਿੰਦਾ ਮੈਂ ਕਿ ਬਾਈ ਇਮੀਗ੍ਰੇਸ਼ਨ ਦਾ ਬਾਈ ਕੰਮ ਕਰਦੇ ਆ ਤੇ ਨਾਲ ਨਾਲ ਇਹ ਸੇਵਾ ਕਰਦੇ ਨੇ। ਇੱਕ ਅਨੋਖੀ ਸੇਵਾ ਵੀ ਆਪਾਂ ਇਸ ਨੂੰ ਕਹਿ ਸਕਦੇ ਹਾਂ ਕਿ ਜਿੱਥੇ ਵੀ ਕੋਈ ਇਹਨਾਂ ਨੂੰ dog ਮਿਲਦਾ, ਜਿਸ ਨੂੰ ਕੋਈ ਦਿੱਕਤ ਹੁੰਦੀ ਆ, ਕੋਈ ਸਮੱਸਿਆ ਹੁੰਦੀ ਆ, ਬਾਈ ਉਹਨੂੰ ਉੱਥੋਂ ਰੈਸਕਿਊ ਕਰਕੇ ਆਪਣੇ ਘਰ ਲੈ ਆਉਂਦੇ ਆ, ਫਿਰ ਘਰ ਦੇ ਵਿੱਚ ਆਪਣੇ ਸੇਵਾ ਸੰਭਾਲ ਕਰਦੇ ਆ। ਤੇ ਬਾਈ ਦੇ ਨਾਲ ਤੁਸੀਂ ਮੁਲਾਕਾਤ ਕਰ ਚੁੱਕੇ ਹੋ, ਤੇ ਜੇਕਰ ਤੁਹਾਡੇ ਵੀ ਕੋਈ ਕਿਸੇ ਆਸੇ-ਪਾਸੇ ਕੋਈ ਦਿੱਕਤ ਹੈਗੀ ਆ, ਕੋਈ ਇਹੋ ਜਿਹਾ dog ਹੈਗਾ, ਤਾਂ ਉਹਨੂੰ ਬਾਈ ਨੂੰ ਤੁਸੀਂ ਦੱਸ ਸਕਦੇ ਹੋ। ਨੰਬਰ ਤੁਹਾਨੂੰ ਅਸੀਂ ਅਵੇਲੇਬਲ ਕਰਾ ਦਾਂਗੇ। ਮੈਂ ਬਾਈ ਜੀ ਇੱਕ ਵਾਰ ਨੰਬਰ ਤੁਸੀਂ ਬੋਲ ਵੀ ਦਿਓ ਆਪਣਾ, ਕਿ ਤੁਹਾਨੂੰ ਕੋਈ ਇਹੋ ਜਿਹਾ ਕੋਈ ਕੇਸ ਮਿਲਦਾ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕੇ।
ਠੀਕ ਹੈ ਜੀ, ਮੇਰਾ ਨੰਬਰ ਹੈਗਾ ਨੜਿਨਵੇਂ ਇੱਕ ਛਿਆਲੀ ਜ਼ੀਰੋ ਨੜਿਨਵੇਂ ਬਿਆਸੀ, double nine one four six zero double nine eight two.